ਨਾਭਾ ਸਾਈਡ ਤੋਂ ਇੱਕ ਗੱਡੀ ਆਉਂਦੀ ਆ, ਬਹੁਤ ਤੇਜ਼ ਰਫ਼ਤਾਰ ਗੱਡੀ ਸੀਗੀ। ਉਹ ਆ ਕੇ ਸਿੱਧੀ ਬਾਜ਼ਾਰ ਦੇ ਵਿੱਚ, ਬਹੁਤ ਸਪੀਡ ਤੇਜ਼ ਸੀਗੀ, ਦੁਕਾਨਾਂ ਦੇ ਵਿੱਚ ਵੜ ਜਾਂਦੀ ਹੈ। ਇੱਥੇ ਅੱਗੇ ਗੱਡੀ ਖੜੀ ਸੀਗੀ, ਗੱਡੀ ਬਿਲਕੁਲ ਡੈਮੇਜ ਕਰ ਦਿੱਤੀ ਗਈ, ਗੱਡੀ ਭੰਨ ਦਿੱਤੀ ਗਈ। ਬਹੁਤ ਵੱਡਾ ਬਚਾਅ ਰਹਿ ਗਿਆ। ਗੱਡੀ 'ਚ ਗੈਸ ਸਿਲੰਡਰ ਸੀਗਾ, ਵੈ ਫਿਲਹਾਲ ਤਾਂ ਵੈਸੇ ਸੀ ਐਨ ਜੀ ਸੀਗਾ, ਪਰ ਜੇ ਕੋਈ ਇਦਾਂ ਦੀ ਗੱਲ ਹੁੰਦੀ ਵੱਡਾ ਹਾਦਸਾ ਹੋ ਸਕਦਾ ਸੀ। ਇਸ ਦੁਕਾਨ ਦੇ ਸੀਸੇ ਨੇ ਜਿਹੜੇ ਭੰਨ ਦਿੱਤੇ, ਬਹੁਤ ਨੁਕਸਾਨ ਕੀਤਾ। ਅੱਗੇ ਪਿੱਲਰ ਸੀਗੇ, ਪਿੱਲਰ ਤੋੜ ਦਿੱਤੇ ਗਏ ਨੇ। ਕੰਕਰੀਟ ਦੇ ਜਿਹੜੇ ਪਿੱਲਰ ਸੀਗੇ, ਸਰੀਆ ਦਿਖ ਰਿਹਾ, ਇੱਥੋਂ ਪਤਾ ਲੱਗ ਸਕਦਾ ਕਿ ਕਿੰਨੀ ਤੇਜ਼ ਸੀਗੀ ਇਹ ਗੱਡੀ।
ਇੱਕ ਸੌ ਪੰਜਾਹ ਦੀ ਸਪੀਡ ਹੋਣੀ ਹੈ ਲਗਭਗ।
ਅੱਛਾ ਜੀ।
ਢਾਈ ਵਜੇ ਦਾ ਟਾਈਮ ਸੀਗਾ।
ਹੂੰ
ਉਧਰੋਂ ਗੱਡੀ ਨਾਭਾ ਰੋਡ ਤੋਂ ਸਿੱਧੀ ਆਂਦੀ ਹੈ। ਪਹਿਲਾਂ ਇੱਕ ਗੱਡੀ ਸਾਡੇ ਮਤਲਬ ਸ਼ਾਪ ਦੇ ਮੂਹਰੇ ਖੜੀ ਹੁੰਦੀ ਹੈ ਉਸ ਤੋਂ ਬਾਅਦ ਉਹਨੂੰ ਹਿੱਟ ਕਰਦੀ ਹੋਈ, ਉਸ ਤੋਂ ਬਾਅਦ ਸਾਡੀ ਦੁਕਾਨ ਦੇ ਵਿੱਚ ਅੰਦਰ ਤੱਕ।
ਜੀ, ਜੀ।
ਤੇ ਉਹ ਕਾਫੀ ਨਸ਼ੇ 'ਚ ਸੀਗਾ ਬਹੁਤ ਜ਼ਿਆਦਾ।
ਨਸ਼ੇ ਸੀਗਾ?
ਹਾਂਜੀ ਹਾਂ, ਦਾਰੂ ਬਹੁਤ ਜ਼ਿਆਦਾ ਪੀਤੀ, ਬੋਤਲਾਂ ਮਤਲਬ ਚਿੱਟਾ ਵਗੈਰਾ ਬਹੁਤ ਕੁਝ ਨਿਕਲਿਆ ਉਹਦੀ ਗੱਡੀ 'ਚੋਂ।
ਠੀਕ ਹੈ।
ਉਹ ਦੇਖੋ ਮਾਚਸਾਂ ਦੀ ਡੱਬੀ ਪਈ ਆ, ਸਿੰਖਾਂ ਪਈਆਂ ਮੱਚੀਆਂ ਹੋਈਆਂ ਜੀ। ਪੇਪਰ ਪਿਆ, ਉਹ ਦੇਖੋ ਪੇਪਰ ਪਿਆ ਥੱਲੇ, ਉਹ ਦੇਖੋ ਥੱਲੇ ਪੇਪਰ ਪਿਆ ਜੀ।
ਹੂੰ ਹੂੰ ਪੰਨੀ ਪਈ ਆ ਨੀਚੇ, ਦਿਖਾਇਓ।
ਉਹ ਪਈ ਆ ਪੰਨੀ ਜੀ, ਉਹ ਥੱਲੇ ਪੰਨੀ ਪਈ ਆ ਜੀ।
ਤੁਹਾਡੀ ਗੱਡੀ ਖੜੀ ਸੀਗੀ, ਕਹਿੰਦੇ ਉਹ ਵੀ ਬਿਲਕੁਲ ਖਤਮੇ ਕਰਤੀ ਆ, ਮਗਰੋਂ ਤਾਂ ਭੰਨ ਦਿੱਤੀ ਆ।
ਵੀਰ ਜੀ ਪੂਰਾ ਸ਼ਰਾਬੀ ਸੀ ਬੰਦਾ, ਰੱਜਿਆ ਹੋਇਆ ਸੀ ਪੂਰਾ, ਫੁੱਲ ਓਵਰ ਸਪੀਡ ਤੇ ਸੀਗਾ ਤੁਸੀਂ ਐਂ ਦੇਖ ਲਓ ਵੀ ਅੱਖ ਝਪਕਦੇ ਕੰਮ ਕਰਤਾ ਬੰਦੇ ਨੇ।
ਹੂੰ ਜੀ।
ਐਡਾ ਬੇਸ਼ਰਮ ਬੰਦਾ ਸੀ, ਹਾਦਸਾ ਕਰਨ ਤੋਂ ਬਾਅਦ ਵੀ ਗੱਡੀ ਖੜਾ ਕੇ ਪੈਗ ਲਾ ਕੇ ਫਿਰ ਘਰ ਨੂੰ ਗਏ ਜੀ। ਤਾਂ ਬਾਈ ਚਾਂਸ ਤੇ ਗੱਡੀ ਅੱਗੇ ਨਾ ਹੁੰਦੀ, ਦੁਕਾਨ ਆਰ ਗੱਡੀ ਆਰ ਪਾਰ ਨਿਕਲਦੀ ਦੁਕਾਨ ਦੇ ਵਿੱਚ ਦੀ ਜੀ।
ਜੀ।
ਐਡਾ ਬੜਾ ਬੰਦਾ ਹਾਦਸਾ ਕਰਕੇ ਚਲਾ ਗਿਆ ਜੀ। ਦੇਖੋ ਰਾਤ ਤੱਕ ਨਹੀਂ ਰੱਖ ਸਕੇ ਪੁਲਿਸ ਵਾਲੇ ਜਿਹਨੂੰ ਥਾਣੇ ਦੇ ਵਿੱਚ ਜੀ। ਇੱਕ ਰਾਤ ਰਾਤ ਨੂੰ ਭੇਜਤਾ, ਜਦ ਕਿ ਬੰਦਾ ਫੜ ਕੇ ਪੁਲਿਸ ਨੂੰ ਦੇਤਾ, ਉਹਨੂੰ ਵੀ ਰੱਖ ਨਹੀਂ ਸਕੇ ਹੈਗੇ ਜੀ।
ਹੂੰ
ਇਹ ਤੋਂ ਵੱਧ ਪ੍ਰਸ਼ਾਸਨ ਕੀ, ਇਹ ਤੋਂ ਵੱਧ ਪ੍ਰਸ਼ਾਸਨ ਨਾਲ ਲਾਇਕੀ ਕੀ ਹੋ ਸਕਦੀ ਜੀ ਹੋਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਤੁਹਾਨੂੰ ਅਜਿਹੀ ਇੱਕ ਤਸਵੀਰ ਦਿਖਾ ਰਿਹਾ, ਜੇ ਅੱਗੇ ਕੋਈ ਹੁੰਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਇੱਕ ਅਜਿਹਾ ਵਾਕਿਆ ਭਾਦਸੋਂ ਦੇ ਵਿੱਚ ਹੋਇਆ, ਦੁਪਹਿਰੇ ਕਹਿੰਦੇ ਇੱਕ ਡੇਢ ਵਜੇ ਦੀ ਗੱਲ ਆ, ਇਹ ਵਾਕਿਆ ਹੁੰਦਾ ਏ। ਸੋ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਨਾਭਾ ਸਾਈਡ ਤੋਂ ਇੱਕ ਗੱਡੀ ਆਉਂਦੀ ਆ, ਬਹੁਤ ਤੇਜ਼ ਰਫ਼ਤਾਰ ਗੱਡੀ ਸੀਗੀ। ਉਹ ਆ ਕੇ ਸਿੱਧੀ ਬਾਜ਼ਾਰ ਦੇ ਵਿੱਚ, ਬਹੁਤ ਸਪੀਡ ਤੇਜ਼ ਸੀਗੀ, ਦੁਕਾਨਾਂ ਦੇ ਵਿੱਚ ਵੜ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਦੁਕਾਨ ਦੀਆਂ ਜਿਹੜੀਆਂ ਕੰਧਾਂ ਸੀਗੀਆਂ ਉਹ ਢਾਹ ਦਿੱਤੀਆਂ ਗਈਆਂ ਨੇ, ਇੱਟਾਂ ਦਿਖਾਈ ਦਿੰਦੀਆਂ ਹੋਣਗੀਆਂ। ਇੱਕ ਇੱਥੇ ਅੱਗੇ ਗੱਡੀ ਖੜੀ ਸੀਗੀ, ਗੱਡੀ ਬਿਲਕੁਲ ਡੈਮੇਜ ਕਰ ਦਿੱਤੀ ਗਈ, ਗੱਡੀ ਭੰਨ ਦਿੱਤੀ ਗਈ। ਸਭ ਤੋਂ ਵੱਡਾ ਜੇ ਗੱਲ ਕਰੀਏ, ਬਹੁਤ ਵੱਡਾ ਬਚਾਅ ਰਹਿ ਗਿਆ। ਗੱਡੀ 'ਚ ਗੈਸ ਸਿਲੰਡਰ ਸੀਗਾ, ਵੈ ਫਿਲਹਾਲ ਤਾਂ ਵੈਸੇ ਸੀ ਐਨ ਜੀ ਸੀਗਾ, ਪਰ ਜੇ ਕੋਈ ਇਦਾਂ ਦੀ ਗੱਲ ਹੁੰਦੀ ਵੱਡਾ ਹਾਦਸਾ ਹੋ ਸਕਦਾ ਸੀ। ਦੂਜੀ ਦੁਕਾਨ ਦੇ ਵਿੱਚ ਆ ਕੇ ਉਹਦੀਆਂ ਸੀਸੇ ਭੰਨ ਦਿੱਤੇ ਜਾਂਦੇ ਨੇ, ਸ਼ਟਰ ਤੋੜ ਦਿੱਤਾ ਜਾਂਦਾ ਹੈ, ਹੋਰ ਬਹੁਤ ਸਾਰਾ ਨੁਕਸਾਨ ਆ ਜਿਹੜਾ ਕੀਤਾ ਜਾਂਦਾ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਇੱਥੇ ਖਲਾਰਾ ਪਿਆ ਵਾ। ਇਹ ਇੱਕ ਤੇਜ਼ ਰਫ਼ਤਾਰ ਗੱਡੀ ਦੇ ਕਾਰਨ ਹੋਇਆ ਏ। ਇਹ ਗੱਡੀ ਹੈ ਜੀ ਜਿਹੜੀ ਖੜੀ ਹੈ, ਇਹਨੇ ਆ ਕੇ ਦੂਜੀ ਗੱਡੀ ਨੂੰ ਟੱਕਰ ਮਾਰੀ, ਉਹ ਗੱਡੀ ਚੱਕ ਕੇ ਅੱਗੇ ਮਾਰੀ, ਉਹ ਪਿੱਲਰਾਂ ਦੇ ਵਿੱਚ ਕਹਿੰਦੇ ਗੱਡੀ ਫਸ ਜਾਂਦੀ ਹੈ। ਦੇਖ ਲਓ ਕਿਸ ਤਰ੍ਹਾਂ ਲੋਹੇ ਦੇ ਪਿੱਲਰ ਵਿੰਗੇ ਹੋਏ ਪਏ ਦਿਖਾਈ ਦੇ ਰਹੇ ਨੇ, ਸਭ ਕੁਝ ਟੁੱਟਿਆ ਫੁੱਟਿਆ, ਕੱਚ ਦਾ ਖਿਲਰਿਆ ਦਿਖਾਈ ਦੇ ਰਿਹਾ ਇਹ ਸਮਾਨ ਸਾਰਾ। ਜੇ ਕੋਈ ਅੱਗੇ ਬੰਦਾ ਹੁੰਦਾ ਤਾਂ ਬਹੁਤ ਵੱਡਾ ਨੁਕਸਾਨ ਆ ਜਿਹੜਾ ਹੋ ਸਕਦਾ ਸੀ। ਇਸ ਦੁਕਾਨ ਦੇ ਸੀਸੇ ਨੇ ਜਿਹੜੇ ਭੰਨ ਦਿੱਤੇ, ਬਹੁਤ ਨੁਕਸਾਨ ਕੀਤਾ। ਅੱਗੇ ਪਿੱਲਰ ਸੀਗੇ, ਪਿੱਲਰ ਤੋੜ ਦਿੱਤੇ ਗਏ ਨੇ। ਕੰਕਰੀਟ ਦੇ ਜਿਹੜੇ ਪਿੱਲਰ ਸੀਗੇ, ਸਰੀਆ ਦਿਖ ਰਿਹਾ, ਇੱਥੋਂ ਪਤਾ ਲੱਗ ਸਕਦਾ ਕਿ ਕਿੰਨੀ ਤੇਜ਼ ਸੀਗੀ ਇਹ ਗੱਡੀ। ਜਿਹੜਾ ਪਿੱਲਰ ਸੀਗੇ ਉਹ ਬਿਲਕੁਲ ਚਕਨਾ ਚੂਰ ਕਰ ਦਿੱਤੇ ਗਏ ਨੇ, ਪਿੱਲਰ ਅੰਦਰ ਵੜ ਗਏ, ਸ਼ਟਰ ਤੋੜ ਦਿੱਤੇ ਗਏ ਨੇ। ਖੁਦਾ ਦਾ ਖਾਸਤਾ ਜੇ ਇੱਧਰ ਜਿੱਥੇ ਇਹਨਾਂ ਦਾ ਕਾਊਂਟਰ ਆ, ਜੇ ਇਹ ਜਗ੍ਹਾ ਤੈਨੂੰ ਆ ਜਾਂਦੀ ਤਾਂ ਬਹੁਤ ਵੱਡਾ ਨੁਕਸਾਨ ਆ ਜਿਹੜਾ ਹੋ ਸਕਦਾ ਸੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰ੍ਹਾਂ ਸ਼ਟਰ ਤੋੜੇ ਪਏ ਨੇ, ਲੋਹੇ ਦੇ ਸ਼ਟਰ ਨੇ ਜਿਹੜੇ ਉਹ ਬਿਲਕੁਲ ਤੋੜ ਕੇ ਖਤਮ ਕਰ ਦਿੱਤੇ ਨੇ, ਕਰੀਹ ਕਰ ਦਿੱਤੇ ਨੇ। ਇਹ ਹਾਦਸਾ ਵਾਪਰਿਆ ਜੀ ਭਾਦਸੋਂ ਦੇ ਵਿੱਚ ਤੇਜ਼ ਰਫ਼ਤਾਰ ਗੱਡੀ ਦੇ ਕਾਰਨ। ਵੀਰ ਜੀ ਨੇ ਜਿਨ੍ਹਾਂ ਦੀ ਦੁਕਾਨ ਆ, ਗੱਲ ਕਰਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਕੀ ਨਾਮ ਹੈ ਜੀ?
ਹਾਂ, ਵਿੱਕੀ ਜੀ।
ਹਾਂ ਵਿੱਕੀ ਜੀ, ਕਿਸ ਤਰ੍ਹਾਂ ਹੁੰਦਾ ਜੀ ਇਹ ਵਾਕਾ? ਬਹੁਤ ਜ਼ਿਆਦਾ ਨੁਕਸਾਨ ਕਰਤਾ ਜੀ, ਲੋਹੇ ਦੇ ਪਿੱਲਰ ਨੇ ਜਿਹੜੇ ਉਹ ਵੀ ਤੋੜ ਦਿੱਤੇ ਨੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਇਹੀ ਇੱਕ ਸੌ ਪੰਜਾਹ ਦੀ ਸਪੀਡ ਹੋਣੀ ਹੈ ਲਗਭਗ।
ਅੱਛਾ ਜੀ।
ਢਾਈ ਵਜੇ ਦਾ ਟਾਈਮ ਸੀਗਾ।
ਹੂੰ
ਉੱਧਰੋਂ ਗੱਡੀ ਨਾਭਾ ਰੋਡ ਤੋਂ ਸਿੱਧੀ ਆਉਂਦੀ ਹੈ। ਪਹਿਲਾਂ ਇੱਕ ਗੱਡੀ ਸਾਡੇ ਮਤਲਬ ਸ਼ੋਪ ਦੇ ਮੂਹਰੇ ਖੜੀ ਹੁੰਦੀ ਹੈ, ਉਸ ਤੋਂ ਬਾਅਦ ਉਹਨੂੰ ਹਿੱਟ ਕਰਦੀ ਹੋਈ, ਉਸ ਤੋਂ ਬਾਅਦ ਸਾਡੀ ਦੁਕਾਨ ਦੇ ਵਿੱਚ ਅੰਦਰ ਤੱਕ।
ਜੀ, ਜੀ।
ਔਰ ਸਾਡਾ ਕਾਫੀ ਜ਼ਿਆਦਾ ਮਤਲਬ ਚਾਰ ਲੱਖ ਤੋਂ ਘੱਟ ਮਤਲਬ ਵੱਧ ਨੁਕਸਾਨ ਹੋ ਚੁੱਕਿਆ।
ਹੂੰ ਕੌਣ ਸੀਗਾ ਬੰਦਾ ਪਤਾ ਲੱਗਿਆ ਕੁਛ? ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਕੀ ਲੱਗਦਾ ਜੀ?
ਬਸ ਕਰੀ ਵੀ ਹੈ ਜੀ, ਨਾ ਵੀ ਕਰੀਏ, ਹਜੇ ਤੱਕ ਸਾਨੂੰ ਜ਼ਿਆਦਾ ਸਾਨੂੰ ਹੈਲਪ ਨਹੀਂ ਮਿਲ ਪਾਈ ਉਹਨਾਂ ਵੱਲੋਂ।
ਹੂੰ
ਅਤੇ ਉਸ ਤੋਂ ਬਾਅਦ ਅਸੀਂ ਦੋ ਤਿੰਨ ਵਾਰੀ ਜਾ ਚੁੱਕੇ ਹਾਂ ਉੱਥੇ ਜੀ, ਪਰ ਕੋਈ ਸਹਾਇਤਾ ਨਹੀਂ ਮਿਲ ਰਹੀ।
ਹਾਂ, ਕੌਣ ਸੀਗਾ ਇਹ ਬੰਦਾ?
ਇਹ ਸਮਾਣੇ ਦੇ ਕੋਲ ਪਿੰਡ ਪੈਂਦਾ ਕੋਈ, ਉੱਥੇ ਦਾ ਬੰਦਾ ਸੀਗਾ ਜੀ। ਅਤੇ ਇਹਦੇ ਭੂਆ ਜੀ ਰਹਿੰਦੇ ਨੇ ਉਰੇ, ਰਾਜਪੁਰਾ ਪਿੰਡ ਪੈਂਦਾ ਜੀ ਉੱਥੇ।
ਹੂੰ
ਅਤੇ ਉਹ ਕਾਫੀ ਨਸ਼ੇ 'ਚ ਸੀਗਾ ਬਹੁਤ ਜ਼ਿਆਦਾ।
ਨਸ਼ੇ ਸੀਗਾ,
ਹਾਂਜੀ ਹਾਂ, ਦਾਰੂ ਬਹੁਤ ਜ਼ਿਆਦਾ ਪੀਤੀ, ਬੋਤਲਾਂ ਮਤਲਬ ਚਿੱਟਾ ਵਗੈਰਾ ਬਹੁਤ ਕੁਛ ਨਿਕਲਿਆ ਉਹਦੀ ਗੱਡੀ 'ਚੋਂ ਜੀ।
ਠੀਕ ਹੈ। ਹੂੰ ਬਾਈ ਜੀ, ਜੇ ਕੋਈ ਅੱਗੇ ਹੁੰਦਾ, ਇਨਸਾਨ ਹੁੰਦਾ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਹਾਂਜੀ ਹਾਂਜੀ ਹਾਂ, ਬਿਲ ਬਿਲਕੁਲ।
ਅਕਸਰ ਬਾਜ਼ਾਰ ਹੈ, ਇੱਥੇ ਭੀੜ ਭੜੱਕਾ ਹੁੰਦਾ ਹੀ ਆ।
ਹਾਂਜੀ ਹਾਂ, ਚੌਂਕੀਦਾਰ ਬਹਿੰਦੇ ਨੇ ਸਾਡੇ, ਚੌਂਕੀਦਾਰ ਦੋ ਮਿੰਟ ਪਹਿਲਾਂ ਹੀ ਰੂਟ ਰੂਟ ਲਾਉਣ ਗਿਆ ਸੀਗਾ, ਉਹਦੇ ਕਰਕੇ ਬਹੁਤ ਬਚਾਅ ਰਹਿ ਗਿਆ।
ਹੂੰ ਹੂੰ ਇਹ ਰਾਤ ਦਾ ਇਹ ਵਾਕਿਆ?
ਹਾਂਜੀ ਹਾਂ, ਦੋ ਵੱਜ ਕੇ ਪੱਚੀ ਮਿੰਟ ਦਾ ਹੈ ਜੀ।
ਅੱਛਾ, ਰਾਤ ਦਾ ਇਹ ਮਹਾ ਕਿਤੇ। ਅੱਛਾ, ਰਾਤ ਦੋ ਵੱਜ ਕੇ ਪੱਚੀ ਮਿੰਟ ਤੇ।
ਹਾਂਜੀ ਹਾਂਜੀ।
ਠੀਕ ਹੈ, ਮੈਨੂੰ ਇਦਾਂ ਲੱਗਿਆ ਕਿ ਦੁਪਹਿਰ ਦਾ ਇਹ, ਕਿਉਂਕਿ ਅਸੀਂ ਆਏ ਨਹੀਂ, ਅਸੀਂ ਹੁਣ ਦੇਖਿਆ ਇਹ ਵਾਕਿਆ।
ਨਹੀਂ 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 ਦੋ ਵੱਜ ਕੇ ਪੱਚੀ ਮਿੰਟ ਤੇ ਹੈ ਜੀ।
ਜੀ
ਸਗੋਂ ਮੇਰੀ ਰਹਿائش ਪਟਿਆਲੇ, ਤੁਹਾਨੂੰ ਪਤਾ ਹੀ ਹੈ ਜੀ, ਤੇ ਆਉਣ ਨੂੰ ਵੀ ਟਾਈਮ ਲੱਗਦਾ, ਪਰ ਮੇਰੇ ਆਉਂਦੇ ਨੂੰ ਬਹੁਤ ਜ਼ਿਆਦਾ
ਠੀਕ ਹੈ। ਹੂੰ ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜਦੋਂ ਕਾਲ ਗਈ ਕੀ ਤੁਸੀਂ?
ਆਪਣੇ ਉਰੇ ਮਿੱਤਰ ਪਿਆਰੇ, ਜਿਵੇਂ ਆਪਣੇ ਰਾਣਾ ਜੀ ਨੇ ਫੋਨ ਮਾਰਿਆ, ਫਾਦਰ ਸਾਹਿਬ ਵੀ ਉਰੇ ਸੀਗੇ, ਉਹਨਾਂ ਨੇ ਫੋਨ ਮਾਰਿਆ ਵੀ ਐਂ ਕਰਕੇ ਨੂੰ ਕਾਫੀ ਨੁਕਸਾਨ ਹੋ ਗਿਆ, ਵੀ ਆ ਕੇ ਦੇਖ।
ਹੂੰ ਹੂੰ
ਤੇ ਆ ਕੇ ਦੇਖਿਆ, ਬਹੁਤ ਜ਼ਿਆਦਾ ਮਤਲਬ ਨੁਕਸਾਨ ਹੋ ਚੁੱਕਿਆ ਸੀ।
ਜੀ। ਚੇਤਨ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੀ ਗੱਡੀ ਖੜੀ ਸੀਗੀ, ਕਹਿੰਦੇ ਉਹ ਵੀ ਬਿਲਕੁਲ ਖਤਮੇ ਕਰਤੀ ਆ, ਮਗਰੋਂ ਤਾਂ ਭੰਨ ਦਿੱਤੀ ਆ।
ਵੀਰ ਜੀ ਪੂਰਾ ਸ਼ਰਾਬੀ ਸੀ ਬੰਦਾ, ਰੱਜਿਆ ਹੋਇਆ ਸੀ ਪੂਰਾ, ਫੁੱਲ ਓਵਰ ਸਪੀਡ ਤੇ ਸੀਗਾ।
ਹੂੰ ਜੀ।
ਤੁਸੀਂ ਐਂ ਦੇਖ ਲਓ ਵੀ ਅੱਖ ਝਪਕਦੇ ਕੰਮ ਕਰਤਾ ਬੰਦੇ ਨੇ। ਇਹ ਗੱਡੀ ਤੁਸੀਂ ਦੁਕਾਨ ਤੇ ਜਾ ਕੇ ਦੇਖ ਸਕਦੇ ਹੋ, ਪੰਜ ਪੌੜੀਆਂ ਉੱਪਰ ਚੜ੍ਹਦੀ ਗੱਡੀ, ਇੰਨੀ ਜ਼ੋਰ ਦੀ ਟੱਕਰ ਮਾਰੀ ਆ।
ਅੱਛਾ। ਹੂੰ
ਤੁਸੀਂ ਖੁਦਾ ਦਾ ਖਾਸਾ ਵੀ ਕੋਈ ਇਨਸਾਨ ਨਹੀਂ ਵਿੱਚ ਆਇਆ, ਜੇ ਕੋਈ ਇਨਸਾਨ ਹੁੰਦਾ ਤਾਂ ਉਹ ਵੀ ਜਾਨੀ ਨੁਕਸਾਨ ਹੋ ਸਕਦਾ ਸੀਗਾ।
ਹੂੰ ਜੇ ਦਿਨ ਦਾ ਟਾਈਮ ਹੁੰਦਾ ਬਾਈ ਜੀ, ਬਹੁਤ ਵੱਡਾ ਨੁਕਸਾਨ ਹੋਣਾ ਸੀ ਇੱਥੇ।
ਬਾਈ ਜੀ ਕਰਾਊਡ ਵਾਲਾ ਏਰੀਆ ਜੀ, ਹੋਣਾ ਹੀ ਹੋਣਾ ਸੀ ਨੁਕਸਾਨ ਜੀ।
ਹੂੰ
ਐਡੀ ਲਾਪਰਵਾਹੀ ਬੰਦੇ ਨੇ ਵਰਤੀ ਆ, ਆਪਾਂ ਕਹਿ ਨਹੀਂ ਸਕਦੇ ਵੀ ਇੰਨਾ ਮਤਲਬ ਨਜਾਇਜ਼ ਬੰਦੇ ਨੇ ਫੁੱਲਾ ਫੁੱਲ ਰੱਜਿਆ ਹੋਇਆ ਸੀ ਜੀ।
ਹੂੰ
ਐਡਾ ਬੇਸ਼ਰਮ ਬੰਦਾ ਸੀ, ਹਾਦਸਾ ਕਰਨ ਤੋਂ ਬਾਅਦ ਵੀ ਗੱਡੀ ਖੜਾ ਕੇ ਪੈਗ ਲਾ ਕੇ ਫਿਰ ਘਰ ਨੂੰ ਗਏ ਜੀ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਹਾਂਜੀ,
ਖੜਾਕਾ ਕਿੰਨਾ ਕੁ ਹੋਇਆ ਬਾਈ ਜੀ?
ਸਾਨੂੰ ਤਾਂ ਫੋਨ ਹੀ ਕੀਤਾ ਜੀ ਇੱਥੋਂ ਬਾਜ਼ਾਰ ਚੋਂ ਵੀ ਤੁਹਾਡੀ ਗੱਡੀ ਸਾਰੀ ਭੰਨੀ ਗਈ, ਦੁਕਾਨ ਭੰਨੀ ਗਈ, ਆ ਕੇ ਆਓ।
ਹਾਂ,
ਤਾਂ ਅਸੀਂ ਫਟਾਫਟ ਆਏ ਜੀ। ਜਦੋਂ ਆ ਕੇ ਦੇਖਿਆ
ਪ੍ਰਸ਼ਾਸਨ ਤਾਂ ਦਾਅਵੇ ਕਰਦਾ ਏ ਕਿ ਅਸੀਂ ਜਿਹੜੇ ਇਦਾਂ ਦੇ ਅਨਸਰ ਨੇ ਉਹਨਾਂ ਤੇ ਨਕੇਲ ਕਸੀ ਜਾ ਰਹੀ ਆ, ਕਿਸੇ ਨੂੰ ਨਸ਼ਾ ਕਰਕੇ ਗੱਡੀਆਂ ਨਹੀਂ ਚਲਾਉਣ ਦਿੱਤੀਆਂ ਜਾਂਦੀਆਂ।
ਨਹੀਂ ਵੀਰ ਜੀ, ਬਹੁਤ ਨੁਕਸਾਨ ਹੋ ਸਕਦਾ ਸੀਗਾ। ਉਹਦਾ ਕੁਦਰਤੀ ਸਮਾਂ ਰਾਤ ਦਾ ਸੀਗਾ ਤਾਂ ਬਚਤ ਰਹਿ ਗਈ, ਬਚਤ ਵੀ ਗੱਡੀ ਦਾ ਖਤਮ ਹੋ ਗਈ, ਬਿਲਕੁਲ ਗੱਡੀ ਟੋਟਲ ਲਾਸ ਹੋ ਚੁੱਕੀ ਹੈ ਜੀ।
ਹੂੰ ਹੁਣ ਕੋਈ ਕਾਰਵਾਈ ਹੋਈ ਆ ਬੰਦੇ ਤੇ?
ਨਹੀਂ, ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ ਹੈਗੀ ਜੀ। ਅੱਜ ਸਾਡਾ ਰੱਖਿਆ ਹੋਇਆ ਸ਼ਾਮ ਦਾ ਟਾਈਮ, ਪਰ ਕੋਈ ਗੱਲ ਕੇ ਸਿੱਟੇ ਪਹੁੰਚੀ ਨਹੀਂ ਹੈ ਜੀ।
ਹੂੰ ਮਿਲੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਮਿਲੇ ਜੀ, ਥਾਣੇਦਾਰ ਸਾਹਿਬ ਨੂੰ ਫੋਨ ਤੇ ਵੀ ਗੱਲ ਹੋਈ ਸੀ, ਉਹ ਕਹਿੰਦੇ ਮੈਂ ਪਟਿਆਲੇ ਆ, ਐਸਐਚਓ ਸਾਹਿਬ ਕਹਿੰਦੇ ਮੈਂ ਛੁੱਟੀ ਤੇ ਆ, ਵੀ ਮੈਂ ਕਿਤੇ ਬਾਹਰ ਆ, ਤਾਂ ਤੁਸੀਂ ਸਵੇਰੇ ਆ ਜਿਓ।
ਹੂੰ
ਬਸ ਇਹ ਗੱਲ ਹੋਈ, ਹੋਰ ਕੋਈ ਗੱਲ ਨਹੀਂ ਹੋਈ।
ਜੀ। ਤੇ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ ਤੁਹਾਡਾ? ਅੱਗੇ ਦੁਕਾਨ ਆ ਤੁਹਾਡੀ, ਉਹਦਾ ਵੀ ਭੰਨਤੀਆਂ ਨੇ ਅੱਗੇ ਪੌੜੀਆਂ ਵਗੈਰਾ, ਤੇ ਗੱਡੀ ਦਾ ਵੀ ਬਹੁਤ ਨੁਕਸਾਨ।
ਲਗਭਗ ਬੁਲਾਇਆ ਸੀ ਜੀ, ਡੈਂਟਰ ਵੀ ਬੁਲਾਇਆ ਸੀ, ਦੋ ਲੱਖ ਡੇਢ ਲੱਖ ਗੱਡੀ ਦਾ ਜੀ, ਚਾਲੀ ਪੰਜਾਹ ਹਜ਼ਾਰ ਰੁਪਏ ਦੁਕਾਨ ਦਾ ਮੇਰਾ ਨੁਕਸਾਨ ਹੈ ਜੀ। ਬਾਕੀ ਸਾਡਾ ਗਵਾਂਢੀ ਦੀ ਦੁਕਾਨ ਤੁਸੀਂ ਦੇਖ ਰਹੇ ਹੋ ਜੀ, ਆਹ ਦੇਖੋ ਪਿੱਲਰ ਕਿੱਥੇ ਪੱਟ ਕੇ, ਮਤਲਬ ਡੇਢ ਫੁੱਟ ਪਿੱਲਰ ਪਿੱਛੇ ਪਿਆ ਜੀ।
ਹੂੰ ਹੂੰ
ਤਾਂ ਬਾਈ ਚਾਂਸ ਤੇ ਗੱਡੀ ਅੱਗੇ ਨਾ ਹੁੰਦੀ, ਦੁਕਾਨ ਆਰ ਗੱਡੀ ਆਰ ਪਾਰ ਨਿਕਲਦੀ ਦੁਕਾਨ ਦੇ ਵਿੱਚ ਦੀ ਇਹ।
ਜੀ ਜੀ ਜੀ। ਹਾਂਜੀ ਬਾਬਾ ਜੀ, ਤੁਸੀਂ ਇੱਥੇ ਲੱਗੇ ਹੋ ਸ਼ਟਰ ਸਿੱਧਾ ਕਰਨ, ਕੀ ਲੱਗਦਾ ਇਹ ਕਿੰਨੀ ਕੁ ਤੇਜ਼ ਸੀਗੀ ਗੱਡੀ, ਜਿੱਦਾਂ ਪਿੱਲਰ ਤੋੜ ਦਿੱਤੇ ਨੇ? ਤੁਸੀਂ ਇਹ ਕੰਮ ਨਾਲ ਸੰਬੰਧਿਤ ਹੋ, ਕੀ ਦੇਖ ਰਹੇ ਹੋ ਤੁਸੀਂ ਇਸ ਨੂੰ?
ਬਾਈ ਖਾਲਸਾ, ਬਾਈ ਫਤਿਹ। ਇਹ ਜੀ ਤਕਰੀਬਨ ਇਦਾਂ ਲੱਗਦਾ ਵੀ ਜਿਵੇਂ ਇੱਕ ਸੌ ਸੱਠ ਦੇ ਕਰੀਬ ਸਪੀਡ ਸੀਗੀ ਇਹਦੀ ਗੱਡੀ ਦੀ।
ਵਾਹਿਗੁਰੂ ਖਾਲਸਾ। ਹੂੰ
ਜੇ ਉਹ ਗੱਡੀ ਨਾ ਹੁੰਦੀ ਮੂਹਰੇ ਤਾਂ ਅਸ਼ੋਕ ਕੁਮਾਰ ਜੀ ਦੇ ਵਿੱਚ ਦੁਕਾਨ ਦੇ ਵਿੱਚ ਗੱਡੀ ਜਾਂਦੀ ਸੀ ਸਿੱਧੀ।
ਹੂੰ ਦੁਕਾਨ ਦੇ ਅੱਗੇ ਤੱਕ ਨੂੰ। ਹੂੰ
ਰਾਤ ਨੂੰ ਅਸ਼ੋਕ ਕੁਮਾਰ ਜੀ ਇੱਥੇ ਪੈਂਦੇ ਨੇ, ਸੌਂਦੇ ਨੇ, ਆਪਣਾ ਜਾਣੀ ਘਰ ਸਮਝ ਕੇ ਜਿਵੇਂ ਮਰਜ਼ੀ ਆ ਸੌਂਦੇ ਨੇ, ਪੀਂਦੇ ਨੇ। ਉਹ ਇਹ ਉੱਠ ਕੇ ਆਏ, ਇਹਨਾਂ ਚੌਂਕੀਦਾਰਾਂ ਨੇ ਠਾਲੇ ਆ ਗਏ, ਕਹਿੰਦੇ ਤੁਹਾਡੀ ਗੱ- ਦੁਕਾਨ 'ਚ ਗੱਡੀ ਵੜ ਗਈ ਆ ਕੇ।
ਹੂੰ ਜੀ।
ਚੌਂ-
ਵੀਰ ਜੀ, ਹੁਣ ਜੇ ਦੇਖਿਆ ਜਾਵੇ ਉਹ ਬੰਦਾ ਕਿੱਦਾਂ, ਉਹ ਠੀਕ ਸੀਗਾ ਜਾਂ ਉਹਦਾ ਵੀ ਨੁਕਸਾਨ ਹੋਇਆ ਸੱਟਾਂ ਸੁੱਟਾਂ ਦਾ?
ਨਹੀਂ ਨਹੀਂ, ਉਹ ਤਾਂ ਬਿਲਕੁਲ ਟ- ਓਕੇ- ਠੀਕ ਸੀਗਾ ਜੀ, ਕੋਈ ਵੀ ਨੁਕਸਾਨ ਹੈ ਉਹਦਾ, ਬ- ਬਿਲਕੁਲ ਤੁਰ ਕੇ ਪੈਦਲ ਗਿਆ ਜੀ ਆਰਾਮ ਨਾਲ।
ਹੂੰ। ਅੱਛਾ।
ਹਾਂਜੀ, ਉਹ ਤਾਂ ਐਂ ਸਮਝੋ ਵੀ ਲਾਸਟ 'ਚ ਪੈਗ ਲਾ ਕੇ ਦੁਬਾਰਾ ਫਿਰ ਉਸ ਤੋਂ ਬਾਅਦ ਗਿਆ।
ਹੂੰ ਜੀ।
ਮਤਲਬ ਕੁਛ ਨਹੀਂ ਸਮਝਦਾ ਨਸ਼ੇ ਵਾਲੇ ਤਾਂ ਜੀ, ਕੁਛ ਵੀ ਜੋ ਮਰਜ਼ੀ ਕਰ ਦੋ।
ਸੋ ਇਹ ਵਾਕਿਆ ਜੀ ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੂਰਾ ਬਾਜ਼ਾਰ ਦੇ ਵਿੱਚ ਇਹ ਵਾਕਿਆ ਹੋਇਆ ਏ। ਸਾਨੂੰ ਇਦਾਂ ਸੀਗਾ ਕਿ ਦਿਨ ਦਾ ਸਮਾਂ ਸੀ, ਦੱਸ ਰਹੇ ਨੇ ਕਿ ਰਾਤ ਦਾ ਸਮਾਂ ਸੀਗਾ। ਜੇ ਦਿਨ ਦਾ ਸਮਾਂ ਹੁੰਦਾ ਤਾਂ ਜਾਨੀ ਨੁਕਸਾਨ ਵੀ ਬਹੁਤ ਹੋਣਾ ਸੀਗਾ ਅਕਸਰ ਇੱਥੇ।
ਦਾਰੂ ਵੀ ਨਹੀਂ ਪੀਤੀ। ਦੇਖੋ, ਉਹ ਦੇਖੋ ਸਿੰਖਾਂ ਕਿਵੇਂ ਪਈਆਂ ਨੇ ਮੱਚੀਆਂ ਹੋਈਆਂ ਮਾਚਿਸ ਦੀਆਂ।
ਹੂੰ
ਇਹ ਮਤਲਬ ਚਿੱਟੇ ਵਾਲਾ ਜਾਂ ਕੋਈ ਪੰਨੀ ਪੁੰਨੀ ਵਾਲਾ ਸੀਗਾ ਜਿਹਨੂੰ ਮਤਲਬ ਬਿਲਕੁਲ ਹੋਸ਼ ਹਵਾਸ ਨਹੀਂ ਸੀ।
ਜੀ,
ਉਹ ਦੇਖੋ, ਉਹ ਦੇਖੋ ਮਾਚਿਸਾਂ ਦੀ ਡੱਬੀ ਪਈ ਆ, ਸਿੰਖਾਂ ਪਈਆਂ ਮੱਚੀਆਂ ਹੋਈਆਂ ਜੀ।
ਜੀ।
ਪੇਪਰ ਪਿਆ, ਉਹ ਦੇਖੋ ਪੇਪਰ ਪਿਆ ਥੱਲੇ, ਉਹ ਦੇਖੋ ਥੱਲੇ ਪੇਪਰ ਪਿਆ ਜੀ।
ਹੂੰ ਹੂੰ ਪੰਨੀ ਪਈ ਆ ਨੀਚੇ ਦਿਖਾਇਓ।
ਉਹ ਪਈ ਆ ਪੰਨੀ ਜੀ, ਉਹ ਥੱਲੇ ਪੰਨੀ ਪਈ ਆ ਜੀ।
ਹੂੰ
ਇਹ ਕੋਈ ਚਿੱਟੇ ਵਾਲਾ ਹੀ ਸੀਗਾ ਵੀਰ ਜੀ। ਬਸ ਇਹਦਾ ਕੁਦਰਤੀ ਇੱਕ ਪਰਮਾਤਮਾ ਵੱਲੋਂ ਬੱਚਤ ਹੀ ਰਹੀ ਆ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ।
ਹੂੰ ਤੇ ਸਰਕਾਰ ਦੇ ਦਾਅਵਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਦੇ ਦਾਅਵੇ ਵੀਰ ਜੀ ਕੀ ਨੇ? ਸ਼ਰੇਆਮ ਲੋਕ ਚਿੱਟਾ ਪੀ ਕੇ ਘੁੰਮਦੇ ਫਿਰਦੇ ਨੇ, ਮੌਤ ਨੂੰ ਮਤਲਬ ਮੌਤ ਲਈ ਸ਼ਰੇਆਮ ਘੁੰਮਦੇ ਫਿਰਦੇ ਨੇ ਨਸ਼ੇੜੀ ਲੋਕ ਜੀ। ਕੀ ਪ੍ਰਸ਼ਾਸਨ ਦਾ ਤਾਂ ਕੋਈ ਹੈ ਨਹੀਂ ਹੱਲ ਜੀ।
ਹੂੰ
ਤਾਂ ਜੇ ਇਹੀ ਕਹਿੰਦੇ
ਹੂੰ ਪਰ ਸਰਕਾਰ ਤਾਂ ਦਾਅਵੇ ਕਰ ਰਹੀ ਆ, ਰੇਡਾਂ ਹੋ ਰਹੀਆਂ ਨੇ, ਕਹਿੰਦੇ ਪ੍ਰਾਪਰਟੀਆਂ ਜ਼ਬਤ ਹੋਣਗੀਆਂ, ਕੋਈ ਇਦਾਂ ਦਾ ਜਿਹੜਾ ਦੇਸ਼ ਆਪਣਾ ਸਮਾਜ ਵਿਰੋਧੀ ਅਨਸਰ ਆ ਉਹਨੂੰ ਬਖਸ਼ਿਆ ਹੀ ਨਹੀਂ ਜਾਊਗਾ।
ਵੀਰ ਜੀ, ਸਰਕਾਰ ਦੀਆਂ ਗੱਲਾਂ ਕਹਿਣ ਦੀਆਂ ਕੁਝ ਹੋਰ ਨੇ, ਕਰਨ ਦੀਆਂ ਕੁਝ ਹੋਰ ਨੇ ਜੀ। ਤਾਂ ਹਵਾਈ ਗੱਲਾਂ ਨੇ ਸਾਰੀਆਂ ਜੀ।
ਹੂੰ ਜੀ।
ਐਡਾ ਵੱਡਾ ਬੰਦਾ ਹਾਦਸਾ ਕਰਕੇ ਚਲਾ ਗਿਆ ਜੀ। ਦੇਖੋ, ਰਾਤ ਤੱਕ ਨਹੀਂ ਰੱਖ ਸਕੇ ਪੁਲਿਸ ਵਾਲੇ ਜਿਹਨੂੰ ਥਾਣੇ ਦੇ ਵਿੱਚ ਜੀ। ਇੱਕ ਰਾਤ ਰਾਤ ਨੂੰ ਭੇਜਤਾ, ਜਦ ਕਿ ਬੰਦਾ ਫੜ ਕੇ ਪੁਲਿਸ ਨੂੰ ਦੇਤਾ, ਉਹਨੂੰ ਵੀ ਰੱਖ ਨਹੀਂ ਸਕੇ ਹੈਗੇ ਜੀ।
ਹੂੰ
ਇਹ ਤੋਂ ਵੱਧ ਪ੍ਰਸ਼ਾਸਨ ਕੀ, ਇਹ ਤੋਂ ਵੱਧ ਪ੍ਰਸ਼ਾਸਨ ਨਾਲ ਲਾਇਕੀ ਕੀ ਹੋ ਸਕਦੀ ਹੈ ਜੀ ਹੋਰ?
ਜੀ। ਸੋ ਵੱਡੇ ਸਵਾਲ ਪ੍ਰਸ਼ਾਸਨ ਤੇ ਸਰਕਾਰ ਤੇ ਉੱਠ ਰਹੇ ਨੇ ਕਿ ਨਸ਼ੇੜੀ ਨੇ ਜਿਹੜੇ ਉਹ ਸਰੇਆਮ ਘੁੰਮ ਰਹੇ ਨੇ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਜੇ ਦਿਨ ਦਾ ਸਮਾਂ ਹੁੰਦਾ। ਇੱਕ ਵਾਰ ਫੇਰ ਤੁਹਾਨੂੰ ਦਿਖਾ ਰਹੇ ਹਾਂ ਕਿੱਦਾਂ ਦੇ ਹਾਲਾਤ ਨੇ। ਫਿਲਹਾਲ ਕਦੋਂ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਮਿਲਦਾ ਏ, ਕਦੋਂ ਸਾਡੇ ਸਮਾਜ ਦੇ ਵਿੱਚ ਜਿਹੜੇ ਅਜਿਹੇ ਲੋਕ ਨੇ ਉਹਨਾਂ ਤੇ ਨਕੇਲ ਕਸੀ ਜਾਂਦੀ ਹੈ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਪਰ ਵਾਅਦੇ ਦਾਅਵੇ ਬੜੇ ਬੜੇ ਕੀਤੇ ਜਾਂਦੇ ਨੇ ਸਰਕਾਰਾਂ ਵੱਲੋਂ, ਪਰ ਉਹਨਾਂ ਵਾਅਦਿਆਂ ਦੀ, ਉਹਨਾਂ ਦਾਅਵਿਆਂ ਦੀ ਪੋਲ ਇਹ ਤਸਵੀਰਾਂ ਖੋਲ ਰਹੀਆਂ ਨੇ। ਨਸ਼ੇੜੀ ਸਰੇਆਮ ਘੁੰਮ ਰਹੇ ਨੇ ਗੱਡੀਆਂ ਚੱਕ ਕੇ। ਜਿਹੜੀਆਂ ਅੱਜ ਦੇ ਜ਼ਮਾਨੇ ਦੀਆਂ ਡਿਜੀਟਲ ਮਸ਼ੀਨਾਂ ਨੇ ਜਿਹੜੀਆਂ ਉਹ ਚੈੱਕ ਕਰਨ ਲਈ ਵੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਗਈਆਂ ਨੇ ਕਿ ਫੂਕ ਮਾਰ ਕੇ ਚੈੱਕ ਕੀਤਾ ਜਾਂਦਾ ਏ ਕਿ ਨਸ਼ਾ ਕਿੰਨਾ, ਅਲਕੋਹਲ ਆ, ਕੀ ਕੀਤਾ ਏ, ਪਰ ਉਹ ਮਸ਼ੀਨਾਂ ਵੀ ਇੱਥੇ ਕੰਮ ਨਹੀਂ ਆਉਂਦੀਆਂ। ਫੇਰ ਵੀ ਇਹ ਹਾਲਾਤ ਨੇ ਜਿਹੜੇ ਇੱਥੇ ਬਣਦੇ ਦਿਖਾਈ ਦੇ ਰਹੇ ਨੇ। ਫਿਲਹਾਲ ਅੱਗੇ ਕੀ ਕਾਰਵਾਈ ਕੀਤੀ ਜਾਂਦੀ ਹੈ, ਕੀ ਇਹਨਾਂ ਨੂੰ ਇਨਸਾਫ ਮਿਲਦਾ ਹੈ, ਤਾਂ ਆਉਣ ਵਾਲਾ ਟਾਈਮ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।